ਤਲਵਿਰ ਕੋ ਕਿਹੜੀ ਜਗ੍ਹਾ ਤੋਂ ਹੈ ਅੱਜ ਜਾ ਰਹੇ ਹੋ ਪਾਕਿਸਤਾਨ ਨੂੰ روانਾ ਹੋ ਰਹੇ ਹੋ ਜੀ ਕਿਹੜੇ ਕਿਹੜੇ ਗੁਰਦੁਆਰਾਵਾਂ ਦਾ ਦਰਸ਼ਨ ਕਰੋਗੇ ਨਕਮਾ ਸਾਹਿਬ ਗੁਰਦੁਆਰਾ ਸਾਹਿਬ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਬਰਤਾਰਪੁਰ ਸਾਹਿਬ ਜਿੰਨ੍ਹੇ ਨੀ ਕਰ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰਾਂਗੇ ਲਈ ਖੁਸ਼ੀ ਹੋਸੇ ਹੋ ਬਹੁਤ ਖੁਸ਼ੀ ਹੁੰਦੀ ਜੀ ਪ੍ਰਮਾਤਮਾ ਨੇ ਆਪਾਂ ਨੂੰ ਬੁਲਾਇਆ ਹੈ ਦਰਸ਼ਨ ਕਰਨ ਵਾਸਤੇ ਜੀ ਕਲੀ ਵਾਰੀ ਕੋਸ਼ਿਸ਼ ਕੀਤੀ ਪਹਿਲੀ ਵਾਰੀ ਵੀਜ਼ਾ ਆ ਗਿਆ ਪਹਿਲੀ ਵਾਰੀ ਵੀਜ਼ਾ ਆ ਗਿਆ ਸਪੂਰਾ ਇਕੱਲੇ ਜਾ ਰਹੇਗਾ ਫੈਮਿਲੀ ਸਵੇਰ ਬਹੁਤ ਨੰਨੀ ਨਹੀਂ ਸੇ ਦੋਨੇ ਜਾਂਦੇ ਨੇ ਨਿਸ਼ਤਰ ਸਿੰਘ ਕਿਹੜੀ ਜਗ੍ਹਾ ਤੋਂ ਅਸੀਂ ਆਇਆ ਸਰਸੇ ਕੋਲੇ ਪਿੰਡਾ ਝੋੜ ਰੋਹੀ ਜ਼ਿਲ੍ਹਾ ਸਰਸਾ ਹਰਿਆਣਾ ਕਿਹੜੀ ਜਗ੍ਹਾ ਜਾ ਰਹੇ ਨਨਕਾਣਾ ਸਾਹਿਬ ਜਾ ਰਹੇ ਆ ਕਿਨੀ ਖੁਸ਼ੀ ਹੋ ਰਹੀ ਹੈ ਖੁਸ਼ੀ ਦਾ ਕੋਈ ਅੰਤ ਹੈ ਐਜੀ ਬੀਸੀ ਬਹੁਤ ਜਿਆਦਾ ਖੁਸ਼ੀ ਹੋ ਰਹੀ ਹੈ ਐਜੀ ਬੀਸੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਅਸੀਂ ਅਸੀਂ ਜੀਪੀਸੀ ਦਾ ਸ਼ੁਕਰਾਨਾ ਵੀ ਕਰਾਂਗੇ ਪਰ ਸਾਡਾ ਵੀ ਜਿਆ ਉਧਰੋਂ ਲੱਗਿਆ ਦੂਜੀ ਜਿਹੜੀ ਨਵੀਂ ਕਮੇਟੀ ਬਣੀ ਹੈ ਜਿਹੜੀ ਸਾਡੇ ਬੇਪਸੰਦ ਸੀ ਪਰ ਉਹ ਬਣ ਗਈ ਕੀ ਕੀਤਾ ਜਾਵੇ ਹੁਣ ਫਿਰ ਸਾਨੂੰ ਉਹਦੇ ਅੰਦਰ ਹੀ ਚੱਲਣਾ ਪੈਣਾ ਜੇ ਉਹ ਬਣ ਗਈ ਪਰ ਸਾਡੇ ਸਾਡੂ ਬੇਪਸੰਦ ਸੀ ਅਸੀਂ ਨਹੀਂ ਚਾਹੁੰਦੇ ਸੀ ਕਿ ਅਲੱਗ ਤੋਂ ਬੈਠੀ ਬਣੇ ਪਹਿਲੀ ਵਾਰੀ ਟਰਾਈ ਕੀਤਾ ਸੀ ਜਾਂਦਾ ਨਹੀਂ ਨਹੀਂ ਪਹਿਲਾਂ ਤਿੰਨ ਵਾਰ ਹੋ ਆਇਆ ਚੌਥੀ ਵਾਰ ਚੱਲਿਆ ਚੌਥੀ ਵਾਰ ਚੱਲਿਆ ਹਾਂ ਜੀ ਮੈਂ ਕਿਹ ਸਕੂਨ ਹੈ ਪੂਰਾ ਕੋਈ ਅੰਤ ਉਮਰੀ ਬਚ ਜਾਂਦੀ ਹੈ 80 ਸਾਲ ਦਾ ਹੋ ਗਿਆ ਜੇ ਤੇਰੇ ਵਰਗਾ ਜਵਾਲਨਾ ਮੈਂ ਇਕੱਲੇ ਜਾ ਰਿਹਾ ਜਦ ਨਹੀਂ ਇਕੱਲੇ ਸਾਥੀ ਮੇਰਾ ਹੋ ਰਿਹਾ ਇਕੱਲੇ ਜਾ ਰਿਹਾ ਆ ਵੀ ਇਕੱਲੇ ਮੈਂ ਬੇਦਰ ਗੁੜੀਆਂ ਗੁੜੀਆਂ ਬੇਜਿਆ ਬੜਕੇ ਵਿਚਾਰੀਆਂ ਉਹਦੇ ਘਰਵਾਰ ਦੀਆਂ ਮੈਂ ਬਸ ਦਰਸ਼ ਮੇਰਾ ਕਰਨ ਤੇ ਜਾਂਦਾ ਕਿਹੜੀ ਕਿਹੜੀ ਜਗ੍ਹਾ ਤੇ ਦਰਸ਼ਨ ਕਰੋਗੇ ਉੱਥੇ ਉੱਥੇ ਸਾਰੇ ਆਪਣਾ ਗੰਕਾਲਾ ਸਾਹਿਬ ਜਾਵਾਂਗੇ ਜਿੱਥੇ ਗੁਰਦੁਆਰੇ ਸਾਹਿਬ ਦੇ ਸਭ ਦੇ ਦਰਸ਼ਨ ਕਰਾਂਗੇ ਪੰਜਾ ਸਾਹਿਬ ਡੇਰਾ ਸਾਹਿਬ ਨਾ ਕਰਤਾਰਪੁਰ ਸਭ ਰੋੜੀ ਸੱਚਾ ਸੌਦਾ ਸਾਰੇ ਤਰ੍ਹਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਬਹੁਤ ಅಪਾਰ ਕਿਰਪਾ ਕੀਤੀ ਹੈ ਕਿ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹਿਲੀ ਵਾਰੀ ਟਰਾਈ ਕੀਤਾ ਸੀ ਤੇ ਪਹਿਲੀ ਵਾਰੀ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਇਹ ਵੀ ਜੇ ਲੱਗੇ ਆ ਹੁਣ ਸੰਗਤਾਂ ਦੇ ਨਾਲ ਜਾ ਰਹੇ ਆ 1101 ਜਿਹੜਾ ਇਥੋਂ ਸ਼ਖਸ ਜਾ ਰਿਹਾ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ ਕਿ ਮਹਾਰਾਜ ਕਿਰਪਾ ਕਰਨ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਨਾਮ ਸਿਮਰਨ ਜਪਾਉਂਦੇ ਆਪਣੇ ਚਰਨਾਂ ਨਾਲ ਜੋੜਨ ਜਿੱਥੇ-ਜਿੱਥੇ ਵੀ ਗੁਰੂ ਧਾਮਾਂ ਦੇ ਦਰਸ਼ਨ ਪਾਕਿਸਤਾਨ ਦੇ ਵਿੱਚ ਗੁਰੂ ਸਾਹਿਬ ਜੀ ਨੇ ਚਰਨ ਪਾਏ ਹਨ ਉਹਨਾਂ ਥਾਵਾਂ ਤੇ ਆਪਾਂ ਪਹੁੰਚ ਕੇ ਗੁਰੂ ਸਾਹਿਬ ਜੀ ਦੇ ਨਤਮਸਤਕ ਹੋਈਏ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਕਿ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੋ ਸਾਡੇ ਪੰਜਾਬ ਦੇ ਉੱਤੇ ਗੰਦੀ ਹਨੇਰੀ ਝੁੱਲ ਰਹੀ ਆ ਗੰਦੀਆਂ ਸਰਕਾਰਾਂ ਕਰਕੇ ਉਹਨਾਂ ਵਾਸਤੇ ਜੋ ਸਾਡੇ ਬੰਦੀ ਸਿੰਘ ਹਨ ਉਹ ਬੜੇ ਚਿਰਾਂ ਤੋਂ ਬੜਾ ਲੰਮਾ ਸਫ਼ਰ ਉਹਨਾਂ ਜੇਲ੍ਹਾਂ ਵਿੱਚ ਗਾਲ ਕੇ ਹੁਣ ਭਾਈ ਅਮਰਤਪਾਲ ਜੀ ਨੂੰ ਬਿਨਾਂ ਨਜਾਇਜ਼ ਕਿ ਉਹ ਸੰਗਤਾਂ ਵਾਸਤੇ ਪ੍ਰਚਾਰ ਕਰ ਰਹੇ ਸੀ ਕਿ ਬੱਚਿਆਂ ਨੂੰ ਜਿਹੜੇ ਆ ਨਸ਼ਿਆਂ ਤੋਂ ਦੂਰ ਕਰਨਾ ਵਾ ਤੇ ਉਹਨਾਂ ਦੀ ਇਹੋ ਜਿਹੜੀ ਆ ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦੇ ਕੇ ਉਹਨਾਂ ਨੂੰ ਕਾਲੇ ਪਾਣੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਗੁਰੂ ਸਾਹਿਬ ਅੱਗੇ ਦੇਹਲੀ ਅਰਦਾਸ ਕਰਦੇ ਆ ਕਿ ਮਹਾਰਾਜ ਕਿਰਪਾ ਕਰਨ ਜਿੱਥੇ ਵੀ ਬੰਦੀ ਸਿੰਘ ਹੋਣ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਤੇ ਜਲਦੀ ਤੋਂ ਜਲਦੀ ਰਹਾਇਆਂ ਬਖਸ਼ਿਸ਼ ਕਰਕੇ ਪਰਿਵਾਰਾਂ 'ਚ ਭੇਜ ਕੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ ਅਜ ਵਿਸਾਖੀ ਦਾ ਦਿਹਾੜਾ ਹੈ ਗੁਰੂ ਸਾਹਿਬ ਕਿਰਪਾ ਕਰਨ ਸੱਚ ਦੇ ਪ੍ਰਤੀਕ ਬਣ ਕੇ ਗੁਰੂ ਸਾਹਿਬ ਕਿਰਪਾ ਕਰਨ ਬੰਦੀ ਸਿੰਘਾਂ ਨੂੰ ਆਪਣੇ ਪਰਿਵਾਰਾਂ ਤੇ ਪੇਸ਼ ਕੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ ਦੇ ਜੋ ਜਥਾ ਜਾ ਰਿਹਾ ਹੈ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਆਪਣੇ ਚਰਨਾਂ ਨੂੰ ਜੋੜਨ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ